ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਜ਼ਿੰਦਗੀ ਦਾ ਬਹੁਤ ਹੀ ਇੱਕ ਅਹਿਮ ਸਬਕ ਲੈ ਕੇ ਆਇਆ ਹਾਂ, ਜੋ ਕਿ ਇੱਕ ਬਿਜ਼ਨਸਮੈਨ ਦੇ ਨਾਲ ਨਾਲ ਇੱਕ ਘਰੇਲੂ ਜੀਵਨ ਜੋ ਬਤੀਤ ਕਰ ਰਿਹਾ ਉਹਦੇ ਵੀ ਕੰਮ ਆਏਗਾ। ਮੈਂ ਇਹ ਗੱਲ ਬਹੁਤ ਹੀ ਯਕੀਨ ਦੇ ਨਾਲ ਕਹਿ ਸਕਦਾ ਕਿ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ ਹੀ ਕੁਝ ਸਿੱਖ ਕੇ ਜਾਓਗੇ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਵੱਡੀ ਸੇਵਿੰਗ ਕਰਨ ਦੇ ਤਰੀਕੇ ਦੱਸੇ ਨੇ, ਜਿਸ ਨੂੰ ਤੁਸੀਂ ਆਪਣੀ ਲਾਈਫ ਦਾ ਇੱਕ ਰੂਟੀਨ ਬਣਾ ਕੇ ਜ਼ਿੰਦਗੀ ਦੇ ਵਿੱਚ ਸਕਸੈਸ ਵੀ ਲੈ ਸਕੋਗੇ ਔਰ ਇੱਕ ਜ਼ਿੰਦਗੀ ਦੇ ਵਿੱਚ ਲੈਸਨ ਵੀ ਲੈ ਸਕੋਗੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਇਸ ਵੀਡੀਓ ਨੂੰ ਸ਼ੁਰੂ ਕਰਦਾ ਹਾਂ। ਇਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਕਿ ਸਭ ਤੋਂ ਜ਼ਿਆਦਾ ਜੋ ਫਾਇਦਾ ਹੈ ਮੇਰੀਆਂ ਭੈਣਾਂ ਮਾਵਾਂ ਨੂੰ ਹੋਣ ਵਾਲਾ ਹੈ। ਇਸ ਲਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਭੈਣਾਂ ਤੇ ਮਾਵਾਂ ਤੱਕ ਪਹੁੰਚਾਓ ਤਾਂ ਕਿ ਉਸ ਵੀਡੀਓ ਨੂੰ ਦੇਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਵੱਡੀਆਂ savings ਨੂੰ ਕਰ ਪਾਉਣ। ਦੋਸਤੋ, ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕੁਝ ਅਜਿਹੀਆਂ ਚੀਜ਼ਾਂ ਸ਼ੇਅਰ ਕਰਾਂਗਾ ਜੋ ਲੱਗਣਗੀਆਂ ਤੇ ਬੇਸਿਕ, ਪਰ ਜਦੋਂ ਤੁਸੀਂ ਇਸ ਨੂੰ ਡੀਪਲੀ ਇੰਪਲੀਮੈਂਟ ਕਰੋਗੇ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ savings ਨੂੰ ਤੁਸੀਂ ਕਰ ਪਾਓਗੇ। ਆਓ ਹੁਣ ਅਸੀਂ ਜਾਣਦੇ ਹਾਂ ਕਿ ਆਪਣੇ ਖਰਚੇ ਨੂੰ ਕੰਟਰੋਲ ਕਰਕੇ ਅਸੀਂ ਸੇਵਿੰਗ ਨੂੰ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਕਿਨ ਪ੍ਰੋਡਕਟਸ ਦੀ। ਦੋਸਤੋ, ਇੱਕ ਗੱਲ ਤਾਂ ਬਹੁਤ ਹੀ ਆਮ ਹੋ ਗਈ ਹੈ ਕਿ ਜਿੰਨੇ ਘਰ ਦੇ ਵਿੱਚ ਬਾਥਰੂਮ ਹੁੰਦੇ ਨੇ, ਉਸ ਤੋਂ ਵੱਧ ਬਾਥਰੂਮ ਦੇ ਵਿੱਚ ਪ੍ਰੋਡਕਟਸ ਹੁੰਦੇ ਨੇ। ਤੁਸੀਂ ਹਰ ਇੱਕ ਦੇ ਬਾਥਰੂਮ 'ਚ ਜਾ ਕੇ, ਆਪਣੇ ਰਿਸ਼ਤੇਦਾਰਾਂ ਦੇ ਬਾਥਰੂਮ 'ਚ ਜਾ ਕੇ ਦੇਖਿਆ ਹੋਣਾ ਕਿ ਬਾਥਰੂਮ ਦੇ ਵਿੱਚ ਸਾਬਣ ਤੱਕ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਕਿਉਂਕਿ ਪ੍ਰੋਡਕਟ ਹੀ ਇੰਨੇ ਜ਼ਿਆਦਾ ਰੱਖੇ ਹੁੰਦੇ ਨੇ। ਜੇ ਆਪਾਂ ਉਹਨਾਂ ਦੀ ਸਾਰਿਆਂ ਦੀ ਕੋਸਟਿੰਗ ਕੱਢਾਂਗੇ ਤੇ ਬਹੁਤ ਹੀ ਜ਼ਿਆਦਾ ਬਣ ਕੇ ਆਏਗੀ, ਜਿਵੇਂ ਕਿ ਅਲੱਗ-ਅਲੱਗ ਸਾਬਣ, ਸ਼ੈਂਪੂ, ਕੰਡੀਸ਼ਨਰ, ਸੀਰਮ ਅਤੇ ਮਾਸਕ ਆਦਿ ਹੋਰ ਬਹੁਤ ਸਾਰੇ ਪ੍ਰੋਡਕਟ ਰੱਖੇ ਹੁੰਦੇ ਨੇ, ਜਿਹੜੇ ਕਿ ਤੁਹਾਡੇ ਖਰਚੇ ਨੂੰ ਸਿੱਧਾ ਹੀ ਡਬਲ ਕਰ ਦਿੰਦੇ ਨੇ। ਪਰ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਸਿਆਣੇ ਹੋ ਔਰ ਤੁਸੀਂ ਇਹ ਸੋਚੋਗੇ ਜੇ ਅਸੀਂ ਚੀਜ਼ਾਂ ਨੂੰ ਵੱਖ-ਵੱਖ ਵਰਤਦੇ ਹਾਂ ਤੇ ਚੀਜ਼ਾਂ ਘੱਟ ਲੱਗਣਗੀਆਂ, ਜੇ ਅਸੀਂ ਇਹਨਾਂ ਨੂੰ ਸਾਰੇ ਜਾਣੇ ਕਾਮਨਲੀ ਵਰਤਾਂਗੇ ਤੇ ਚੀਜ਼ਾਂ ਜ਼ਿਆਦਾ ਲੱਗਣਗੀਆਂ। ਜਦੋਂ ਅਸੀਂ ਇਸ ਨੂੰ ਕੰਪੇਅਰ ਕਰਦੇ ਹਾਂ, ਜਦੋਂ ਅਸੀਂ ਕੋਈ ਵੀ ਚੀਜ਼ ਇਕੱਠੀ ਲੈਂਦੇ ਹਾਂ, ਸਾਨੂੰ ਹਮੇਸ਼ਾ ਸਸਤੀ ਮਿਲਦੀ ਹੈ ਔਰ ਇਸ ਦੇ ਨਾਲ ਨਾਲ ਵਧੀਆ ਵੀ ਮਿਲਦੀ ਹੈ। ਜੇਕਰ ਤੁਸੀਂ ਪ੍ਰੋਡਕਟ ਦੀ ਗਿਣਤੀ ਜ਼ਰੂਰਤ ਦੇ ਅਕੋਰਡਿੰਗ ਰੱਖਦੇ ਹੋ ਤਾਂ ਤੁਸੀਂ ਆਪਣੇ ਬਾਥਰੂਮ ਦੇ ਵਿੱਚੋਂ ਹੀ 3 ਤੋਂ 4000 ਰੁਪਏ ਮਹੀਨੇ ਦਾ ਸੇਵ ਕਰ ਸਕਦੇ ਹੋ। ਆਓ ਹੁਣ ਅਸੀਂ ਅਗਲੇ ਵੱਡੇ ਖਰਚੇ ਦੀ ਗੱਲ ਕਰਦੇ ਹਾਂ, ਜੋ ਕਿ ਹੈ ਵੱਡੇ ਮਾਲ ਤੋਂ ਜਾ ਕੇ ਆਪਣਾ ਰਾਸ਼ਨ ਲੈ ਕੇ ਆਉਣਾ। ਇੱਕ ਗੱਲ ਤੁਸੀਂ ਜ਼ਰੂਰ ਨੋਟਿਸ ਕੀਤੀ ਹੋਵੇਗੀ, ਜਦੋਂ ਵੀ ਤੁਸੀਂ ਲੋਕਲ ਸਮਾਨ ਲੈ ਕੇ ਆਉਂਦੇ ਹੋ, ਲੋਕਲ ਸ਼ਾਪ ਤੇ ਜਾ ਕੇ ਲੈ ਕੇ ਆਉਂਦੇ ਹੋ, ਤੁਸੀਂ ਓਨਾ ਹੀ ਸਮਾਨ ਲੈ ਕੇ ਆਉਂਦੇ ਹੋ ਜਿੰਨੀ ਤੁਹਾਨੂੰ ਜ਼ਰੂਰਤ ਹੁੰਦੀ ਹੈ। ਪਰ ਇਸ ਦੇ ਉਲਟ ਜਦੋਂ ਤੁਸੀਂ ਮਾਲ ਦੇ ਵਿੱਚ ਜਾਂਦੇ ਹੋ, ਤੁਸੀਂ ਅਜਿਹੀਆਂ ਚੀਜ਼ਾਂ ਵੀ ਚੁੱਕ ਲੈਂਦੇ ਹੋ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਸ਼ਾਇਦ ਫਿਊਚਰ ਦੇ ਵਿੱਚ ਸਾਡੇ ਕੰਮ ਆਉਣ, ਲੇਕਿਨ ਉਹ ਫਿਊਚਰ 'ਚ ਕੰਮ ਨਹੀਂ ਆਉਂਦੀਆਂ। ਤੁਹਾਡੇ ਸਟੋਰ ਦੇ ਵਿੱਚ ਪੈ ਪੈ ਕੇ ਉਹ ਗਲ ਜਾਂਦੀਆਂ ਨੇ, ਸੜ ਜਾਂਦੀਆਂ, ਲੇਕਿਨ ਕੰਮ ਨਹੀਂ ਆਉਂਦੀਆਂ। ਤੁਸੀਂ ਐਸੀਆਂ ਚੀਜ਼ਾਂ ਨੂੰ ਤੁਸੀਂ ਡਰੋਪ ਕਰ ਸਕਦੇ ਹੋ, ਕਿਉਂਕਿ ਮਾਲ ਦੇ ਵਿੱਚ ਚੀਜ਼ਾਂ ਨੂੰ ਇਸ ਤਰੀਕੇ ਨਾਲ ਸਜਾ ਕੇ ਰੱਖਿਆ ਜਾਂਦਾ ਕਿ ਤੁਸੀਂ ਨਾ ਚਾਹੁੰਦੇ ਹੋਏ ਵੀ ਚੀਜ਼ਾਂ ਲੈ ਲੈਂਦੇ ਹੋ। ਔਰ ਇਸ ਦੇ ਨਾਲ ਨਾਲ ਸਭ ਤੋਂ ਵੱਡੀ ਚੀਜ਼ ਆਉਂਦੀ ਹੈ ਡਿਸਕਾਊਂਟ ਦੀ। ਤੁਸੀਂ ਇਹ ਨਹੀਂ ਦੇਖਦੇ ਕਿ ਪ੍ਰੋਡਕਟ ਕਿੰਨੇ ਦਾ ਹੈ, ਤੁਸੀਂ ਇਹ ਦੇਖਦੇ ਹੋ ਕਿ ਇਸ ਦੇ ਉੱਪਰ ਡਿਸਕਾਊਂਟ ਕਿੰਨਾ ਲੱਗਾ ਹੋਇਆ ਹੈ। ਤੁਸੀਂ ਨਾ ਚਾਹੁੰਦੇ ਹੋਏ ਵੀ ਉਹ ਡਿਸਕਾਊਂਟ ਵਾਲੀ ਚੀਜ਼ ਖਰੀਦ ਲੈਂਦੇ ਹੋ, ਚਾਹੇ ਤੁਹਾਨੂੰ ਉਸ ਚੀਜ਼ ਦੀ ਜ਼ਰੂਰਤ ਜੋ ਹੈ 4 ਮਹੀਨੇ ਬਾਅਦ ਹੋਵੇ।
ਪਰ ਤੁਸੀਂ ਅੱਜ ਪੈਸੇ ਜਿਹੜੇ ਆ ਉਸ ਚੀਜ਼ ਤੇ ਲਗਾ ਕੇ ਉਹਨੂੰ ਵੇਸਟ ਕਰ ਦਿੰਦੇ ਹੋ। ਪਰ ਇਸ ਦੇ ਨਾਲ ਨਾਲ ਜੇ ਅਸੀਂ ਲੋਕਲ ਦੁਕਾਨ ਤੋਂ ਇਹ ਸਾਰਾ ਸਮਾਨ ਖਰੀਦਦੇ ਹਾਂ ਤੇ ਆਪਾਂ ਬਿਲਕੁਲ ਸਪੈਸੀਫਿਕ ਹੋ ਜਾਂਦੇ ਹਾਂ, ਆਪਾਂ ਬਿਲਕੁਲ ਹੀ ਆਪਣੇ ਜਿਹੜੀ ਨੀਚ ਹੈਗੀ ਆ ਉਹਨੂੰ ਸਿਲੈਕਟ ਕਰਕੇ ਚੱਲਦੇ ਹਾਂ ਕਿ ਸਿਰਫ ਇੰਨਾ ਹੀ ਸਮਾਨ ਖਰੀਦਣਾ ਹੈ। ਉਹ ਇਸ ਕਰਕੇ ਕਿਉਂਕਿ ਸਾਨੂੰ ਸਾਡੇ ਘਰ ਦੇ ਵਿੱਚ ਓਨੇ ਸਮਾਨ ਦੀ ਹੀ ਲੋੜ ਹੈ, ਸਾਨੂੰ ਵਾਧੂ ਸਮਾਨ ਰੱਖਣ ਦੀ ਲੋੜ ਨਹੀਂ। ਹੁਣ ਦੋਸਤੋ, ਅਸੀਂ ਆਪਣੇ ਅਗਲੇ ਵੱਡੇ ਖਰਚੇ ਦੀ ਗੱਲ ਕਰਦੇ ਹਾਂ, ਜੋ ਹੈ ਆਨਲਾਈਨ ਸ਼ਾਪਿੰਗ ਐਪਸ। ਜਦੋਂ ਦੀ ਆਨਲਾਈਨ ਸ਼ਾਪਿੰਗ ਮਾਰਕੀਟ ਦੇ ਵਿੱਚ ਆ ਗਈ ਹੈ, ਸਾਡੇ ਆਲਮੋਸਟ ਜਿਹੜੇ ਖਰਚੇ ਨੇ ਉਹ ਡਬਲ ਹੋ ਗਏ ਨੇ, ਕਿਉਂਕਿ ਪਹਿਲਾਂ ਤਾਂ ਅਸੀਂ ਕਦੀ-ਕਦੀ ਮਾਰਕੀਟ 'ਚ ਜਾ ਕੇ ਮਹੀਨੇ ਦੇ ਵਿੱਚ ਇੱਕ ਵਾਰੀ ਮਾਰਕੀਟ ਜਾ ਕੇ ਕੱਪੜੇ ਲੈ ਕੇ ਆਉਂਦੇ ਸੀ, ਪਰ ਹੁਣ ਅਸੀਂ ਹਰ 10 ਦਿਨ ਬਾਅਦ ਆਪਣੀ ਆਨਲਾਈਨ ਸ਼ਾਪਿੰਗ ਦੀ ਜਿਹੜੀ ਐਪਲੀਕੇਸ਼ਨ ਆ ਉਹ ਖੋਲ੍ਹਣ ਤੋਂ ਬਾਅਦ ਅਸੀਂ ਉਸ 'ਤੇ ਸ਼ਾਪਿੰਗ ਕਰਨੀ ਸ਼ੁਰੂ ਕਰ ਦਿੰਦੇ ਹਾਂ। ਲੋੜ ਤੋਂ ਬਿਨਾਂ ਵੀ ਅਸੀਂ ਸਮਾਨ ਲੈਂਦੇ ਹਾਂ, ਲੋੜ ਤੋਂ ਬਿਨਾਂ ਵੀ ਅਸੀਂ ਕੱਪੜੇ ਲੈ ਕੇ ਸਿਰਫ ਅਲਮੀਰਾ ਦੇ ਵਿੱਚ ਰੱਖਦੇ ਹਾਂ, ਸ਼ਾਇਦ ਹੀ ਅਸੀਂ ਉਹ ਕੱਪੜੇ ਕਦੀ ਜ਼ਿੰਦਗੀ 'ਚ ਅੱਗੇ ਪਾਈਏ। ਬਹੁਤ ਸਾਰੇ ਔਨਲਾਈਨ ਕੱਪੜੇ ਅਸੀਂ ਇਸ ਕਰਕੇ ਖਰੀਦਦੇ ਹਾਂ ਕਿ ਸਾਨੂੰ ਬਾਰ-ਬਾਰ ਦੁਕਾਨਾਂ 'ਤੇ ਜਾਣਾ ਨਹੀਂ ਪੈਂਦਾ ਔਰ ਸਾਨੂੰ ਪੇਮੈਂਟ ਔਨਲਾਈਨ ਕਰਨ ਦੀ ਫੈਸਿਲਿਟੀ ਮਿਲ ਜਾਂਦੀ ਹੈ, ਔਰ ਇਸ ਦੇ ਨਾਲ ਨਾਲ ਸਾਨੂੰ ਇਹ ਵੀ ਲੱਗਦਾ ਕਿ ਕੱਪੜੇ ਸ਼ਾਇਦ ਸਸਤੇ ਹੋਣ, ਪਰ ਜਦੋਂ ਅਸੀਂ ਮਾਰਕੀਟ ਨਾਲ ਕੰਪੇਅਰ ਕਰਦੇ ਹਾਂ, ਕੁਆਲਿਟੀ ਕੰਪੇਅਰ ਕਰਦੇ ਹਾਂ, ਸ਼ਾਇਦ ਉੱਥੇ ਬਹੁਤ ਵੱਡਾ ਡਿਫਰੈਂਸ ਵੀ ਆਉਂਦਾ ਹੋਵੇ। ਅਸੀਂ ਆਪਣੇ ਆਪ ਨੂੰ ਸਿਰਫ ਫੈਸਿਲਿਟੇਟ ਕਰਨ ਵਾਸਤੇ ਇਹਨਾਂ ਔਨਲਾਈਨ ਐਪਲੀਕੇਸ਼ਨ ਤੋਂ ਚੀਜ਼ਾਂ ਖਰੀਦਦੇ ਰਹਿੰਦੇ ਹਾਂ, ਚਾਹੇ ਉਹ ਕੱਪੜੇ ਹੋਣ, ਚਾਹੇ ਉਹ ਆਰਟੀਫੈਕਟਸ ਹੋਣ, ਚਾਹੇ ਉਹ ਹੋਰ ਚੀਜ਼ਾਂ ਹੋਣ। ਪਰ ਇਸ ਦੇ ਨਾਲ ਨਾਲ ਅਸੀਂ ਆਪਣੇ ਆਪ ਨੂੰ 60% ਜੋ ਖਰਚੇ ਆ ਉਹ ਵਧਾ ਲੈਂਦੇ ਹਾਂ, ਕਿਉਂਕਿ ਸਾਨੂੰ ਚੀਜ਼ਾਂ ਬੜੀਆਂ ਈਜ਼ੀਲੀ ਅਵੇਲੇਬਲ ਮਿਲਦੀਆਂ ਨੇ, ਸਾਨੂੰ ਯੂਨੀਕ ਲੱਗਦੀਆਂ ਨੇ ਔਰ ਈਜ਼ੀਲੀ ਖਰੀਦਣ ਨੂੰ ਸਾਨੂੰ ਮਿਲ ਜਾਂਦੀਆਂ ਨੇ। ਇਹਨਾਂ ਫਾਲਤੂ ਔਨਲਾਈਨ ਖਰਚਿਆਂ ਤੋਂ ਬਚਣ ਦੇ ਲਈ ਅਸੀਂ ਔਨਲਾਈਨ ਐਪਲੀਕੇਸ਼ਨ ਨੂੰ ਅਨਇੰਸਟਾਲ ਕਰ ਸਕਦੇ ਹਾਂ, ਤਾਂ ਕਿ ਸਾਨੂੰ ਜਦੋਂ ਜ਼ਰੂਰਤ ਪਏ ਅਸੀਂ ਉਦੋਂ ਹੀ ਮਾਰਕੀਟ 'ਚ ਜਾ ਕੇ, ਸ਼ੋਰੂਮ 'ਚ ਜਾ ਕੇ ਟਰਾਈ ਕਰਕੇ ਕੱਪੜੇ ਲਈਏ, ਔਰ ਨਾਲ ਦੀ ਨਾਲ ਸਾਨੂੰ ਇਹ ਵੀ ਪਤਾ ਲੱਗ ਜਾਏ ਕਿ ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ ਜਾਂ ਫਿਰ ਨਹੀਂ, ਜਾਂ ਅਸੀਂ ਫਾਲਤੂ 'ਚ ਲੈ ਰਹੇ ਹਾਂ। ਆਫਲਾਈਨ ਸ਼ਾਪਿੰਗ ਕਰਨ ਦੇ ਨਾਲ ਸਿਰਫ ਉਹੀ ਚੀਜ਼ ਅਸੀਂ ਖਰੀਦਾਂਗੇ ਜੋ ਸਾਨੂੰ ਐਕਚੁਅਲ ਵਿੱਚ ਨੀਡ ਹੈ, ਜਿਹਦੀ ਸਾਨੂੰ ਡੇਲੀ ਰੂਟੀਨ ਦੇ ਵਿੱਚ ਲੋੜ ਹੈ, ਤਾਂ ਕਿ ਅਸੀਂ ਉਸ ਨੂੰ ਪਾ ਕੇ ਅਸੀਂ ਯੂਜ਼ ਵੀ ਕਰ ਸਕੀਏ। ਆਨਲਾਈਨ ਸ਼ਾਪਿੰਗ ਨੂੰ ਤੁਸੀਂ ਹੋਰ ਵੱਡੇ ਤਰੀਕੇ ਨਾਲ ਰੋਕ ਸਕਦੇ ਹੋ। ਤੁਸੀਂ ਆਪਣਾ Google Pay ਔਰ Paytm ਨੂੰ ਬੰਦ ਕਰ ਦਿਓ ਤਾਂ ਕਿ ਤੁਸੀਂ ਆਨਲਾਈਨ ਸ਼ਾਪਿੰਗ ਕਰ ਨਾ ਪਾਓ ਇਮੀਡੀਏਟਲੀ। ਹੁਣ ਮੈਂ ਤੁਹਾਨੂੰ ਇਸ ਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਤੁਸੀਂ ਸਪੋਜ਼ ਕਰੋ ਕਿ 10,000 ਦੀ ਸ਼ਾਪਿੰਗ ਆਨਲਾਈਨ ਕਰਦੇ ਹੋ ਔਰ ਤੁਸੀਂ ਆਪਣੇ ਕ੍ਰੈਡਿਟ ਕਾਰਡ ਜਾਂ ਫਿਰ Google Pay ਤੋਂ ਪੇ ਕਰ ਦਿੰਦੇ ਹੋ, ਔਰ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਡੇ ਅਕਾਊਂਟ ਦੇ ਵਿੱਚੋਂ 10,000 ਕਦੋਂ ਨਿਕਲ ਗਏ ਔਰ ਉਸ ਦੀ ਕਿੰਨੀ ਵੱਡੀ ਵੈਲਿਊ ਸੀ। ਪਰ ਜੇ ਤੁਸੀਂ 10,000 ਦੀ ਸ਼ਾਪਿੰਗ ਆਫਲਾਈਨ ਕਿਸੇ ਸਟੋਰ 'ਤੇ ਜਾ ਕੇ ਕਰਦੇ ਹੋ, ਜਦੋਂ ਤੁਸੀਂ 5 ਮਿੰਟ ਲਗਾਉਂਦੇ ਹੋ ਪੈਸੇ ਗਿਣਨ ਦੇ ਲਈ ਤੇ ਦੇਣ ਲਈ, ਤੁਹਾਨੂੰ ਮਨ ਦੇ ਵਿੱਚ ਵੀ ਕੁਝ ਹੋਏਗਾ ਕਿ ਮੈਂ ਕੀ ਖਰੀਦ ਲਿਆ 10,000 ਰੁਪਏ ਦਾ। ਔਰ ਇਹ ਚੀਜ਼ ਬਹੁਤ ਵੱਡੀ ਚੀਜ਼ ਹੈ ਜਦੋਂ ਅਸੀਂ ਆਫਲਾਈਨ ਔਰ ਆਨਲਾਈਨ ਸ਼ਾਪਿੰਗ ਕਰਦੇ ਹਾਂ। ਇਸ ਕਰਕੇ ਜਦੋਂ ਤੁਸੀਂ ਹਾਰਡ ਕੈਸ਼ ਦਿੰਦੇ ਹੋ, ਜਦੋਂ ਤੁਹਾਡੇ ਪੈਸੇ ਤੁਸੀਂ ਕਾਊਂਟ ਕਰਕੇ ਦਿੰਦੇ ਹੋ, ਤੇ ਤੁਹਾਨੂੰ ਹਮੇਸ਼ਾ ਲੱਗਣਗੇ ਕਿ ਤੁਸੀਂ ਜ਼ਿਆਦਾ ਪੈਸੇ ਦੇ ਰਹੇ ਹੋ। ਇਸ ਕਰਕੇ ਇਹ ਤੁਹਾਡੀ ਸ਼ਾਪਿੰਗ ਨੂੰ ਘਟਾ ਸਕਦਾ ਹੈ। ਆਓ ਹੁਣ ਦੋਸਤੋ, ਅਸੀਂ ਆਪਣੇ ਅਗਲੇ ਖਰਚੇ ਦੀ ਗੱਲ ਕਰਦੇ ਹਾਂ, ਜੋ ਹੈ ਕਿਸੇ ਵੀ ਚੀਜ਼ ਨੂੰ ਰਿਪੀਟ ਨਾ ਕਰਨਾ। ਦੋਸਤੋ, ਇਸ ਬਾਰੇ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੈ ਜਿਸ ਦੇ ਵਿੱਚ ਲੋਕ ਬਿਨਾਂ ਰੈਪੀਟੇਸ਼ਨ ਦੇ ਬਾਰ-ਬਾਰ ਖਰਚਾ ਕਰਦੇ ਨੇ ਔਰ ਬਾਰ-ਬਾਰ ਚੀਜ਼ਾਂ ਨੂੰ ਖਰੀਦਦੇ ਨੇ ਔਰ ਬਾਰ-ਬਾਰ ਉਹਨਾਂ ਨੂੰ ਯੂਜ਼ ਨਹੀਂ ਕਰਦੇ।
ਹਮੇਸ਼ਾ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਰੀਯੂਜ਼ੇਬਿਲਟੀ 'ਚ ਲੈ ਕੇ ਆਉਣਾ ਚਾਹੀਦਾ ਹੈ, ਤਾਂ ਕਿ ਰੀਯੂਜ਼ੇਬਿਲਟੀ ਦੇ ਨਾਲ ਤੁਸੀਂ ਆਪਣੇ ਪੈਸੇ ਨੂੰ, ਆਪਣੇ ਸਮੇਂ ਨੂੰ ਬਚਾ ਸਕੋ। ਬਹੁਤ ਸਾਰੇ ਲੋਕਾਂ ਨੇ ਆਪਣੀ ਰੂਟੀਨ ਨੂੰ ਇਸ ਤਰੀਕੇ ਨਾਲ ਸੈੱਟ ਕੀਤਾ ਹੋਇਆ ਹੈ ਕਿ ਉਹ ਸਿਰਫ 4 ਤੋਂ 5 ਕੱਪੜੇ ਹੀ ਰੂਟੀਨ 'ਚ ਪਾਉਂਦੇ ਨੇ ਔਰ ਜ਼ਿਆਦਾ ਘੁੰਮਣ ਦੇ ਲਈ ਵੀ ਬਾਹਰ ਨਹੀਂ ਜਾਂਦੇ ਔਰ ਆਪਣੇ ਪੈਸੇ ਨੂੰ ਸੇਵ ਕਰਕੇ ਰੱਖਦੇ ਨੇ। ਪਰ ਕਈ ਲੋਕ ਬਿਲਕੁਲ ਇਸ ਦੇ ਉਲਟ ਹੁੰਦੇ ਨੇ, ਜੋ ਕਿ ਕੱਪੜਿਆਂ ਨੂੰ ਬਾਰ-ਬਾਰ ਖਰੀਦਦੇ ਨੇ, ਬਾਰ-ਬਾਰ ਰਿਪੀਟ ਨਹੀਂ ਕਰਦੇ, ਸਪੈਸ਼ਲੀ ਆਪਣੇ ਜੁੱਤੇ ਜਿਹੜੇ ਨੇ ਉਹ ਰਿਪੀਟ ਨਹੀਂ ਕਰਦੇ, ਜਾਂ ਫਿਰ ਆਪਣੇ ਕੋਈ ਐਸੀਆਂ ਸ਼ਰਟਸ ਨੇ ਜਿਹਨਾਂ ਨੂੰ ਰਿਪੀਟ ਨਹੀਂ ਕਰਦੇ, ਕਿਉਂਕਿ ਇਸ ਤਰੀਕੇ ਦੇ ਲੋਕਾਂ ਨੂੰ ਐਵੇਂ ਲੱਗਦਾ ਹੈ ਕਿ ਲੋਕ ਸਾਡੇ ਵੱਲ ਅਟਰੈਕਟ ਹੋਣਗੇ, ਲੋਕ ਸਾਡੇ ਤੋਂ ਪ੍ਰਭਾਵਿਤ ਹੋਣਗੇ। ਪਰ ਸਭ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਹੁੰਦੇ ਨੇ ਉਹਦੇ ਸਕਿੱਲ ਤੋਂ, ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਉਹਦੀ ਐਜੂਕੇਸ਼ਨ ਤੋਂ, ਤਾਂ ਕਿ ਲੋਕ ਕਿਸ ਤਰੀਕੇ ਨਾਲ ਬੋਲਦੇ ਨੇ, ਕਿਸ ਤਰੀਕੇ ਨਾਲ ਲੋਕਾਂ ਨੂੰ ਸਮਝਦੇ ਨੇ, ਇਹ ਪ੍ਰਭਾਵਿਤ ਕਰਨ ਵਾਲੀਆਂ ਚੀਜ਼ਾਂ ਨੇ, ਨਾ ਕਿ ਕੱਪੜਿਆਂ ਤੋਂ ਲੋਕੀ ਜੱਜਮੈਂਟ ਨਹੀਂ ਕਰਦੇ। ਇਹ ਜ਼ਿਆਦਾਤਰ ਪਹਿਲਾਂ ਕੁੜੀਆਂ 'ਚ ਵੇਖਣ ਨੂੰ ਮਿਲਦਾ ਸੀ, ਪਰ ਅੱਜ ਕੱਲ੍ਹ ਮੁੰਡੇ ਵੀ ਇਸੇ ਟ੍ਰੈਂਡ ਤੇ ਚੱਲਣ ਲੱਗ ਪਏ ਨੇ। ਕਿਸੇ ਨੇ ਅੱਜ ਕੀ ਪਾਇਆ ਹੈ, ਕਿਸ ਤਰੀਕੇ ਨਾਲ ਪਾਇਆ ਹੈ, ਰਿਪੀਟ ਕੀਤਾ ਹੈ, ਨਹੀਂ ਕੀਤਾ ਹੈ, ਕਈ ਵਾਰ ਤੇ ਲੋਕਾਂ ਕੋਲ ਇੰਨਾ ਸੋਚਣ ਦਾ ਟਾਈਮ ਵੀ ਨਹੀਂ ਹੁੰਦਾ। ਅੱਜ ਕੱਲ੍ਹ ਲੋਕ ਇੰਨੇ ਜ਼ਿਆਦਾ ਬਿਜ਼ੀ ਹੁੰਦੇ ਨੇ, ਲੋਕਾਂ ਨੂੰ ਆਪਣੇ ਆਪ ਦੇ ਉੱਪਰ ਧਿਆਨ ਨਹੀਂ ਹੁੰਦਾ, ਲੇਕਿਨ ਉਹ ਦੂਸਰਿਆਂ ਤੇ ਕੀ ਦੇਖਣਗੇ? ਜੇ ਅਸੀਂ ਮੁਹੱਲੇ ਦੀ ਗੱਲ ਕਰ ਲਈਏ, ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਮੁਹੱਲੇ 'ਚ ਕੌਣ ਆਇਆ ਨਵਾਂ ਬੰਦਾ ਔਰ ਕਿਹੜਾ ਚਲਾ ਗਿਆ। ਇਸ ਲਈ ਕਿਸੇ ਨੂੰ ਵੀ ਇੰਪ੍ਰੈਸ ਕਰਨ ਦੇ ਲਈ ਆਪਣੇ ਪੈਸੇ ਨੂੰ ਫਾਲਤੂ ਦੀਆਂ ਚੀਜ਼ਾਂ ਦੇ ਵਿੱਚ ਵੇਸਟ ਨਾ ਕਰੋ। ਆਪਣੇ ਬੰਦਿਆਂ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਨਾ ਕਰੋ ਕਿ ਮੈਂ ਬਹੁਤ ਹੀ ਐਕਸਟਰਾ ਆਰਡੀਨਰੀ ਹਾਂ, ਮੈਂ ਬਹੁਤ ਹੀ ਮਹਿੰਗੇ ਕੱਪੜੇ ਪਾਉਂਦਾ ਜਾਂ ਮੈਂ ਰਿਪੀਟ ਨਹੀਂ ਕਰਦਾ। ਉਸ ਚੀਜ਼ ਦਾ ਤੁਹਾਡਾ ਫਿਊਚਰ ਖਰਾਬ ਹੋ ਸਕਦਾ, ਲੇਕਿਨ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਏਗਾ। ਦੋਸਤੋ, ਇਹਨਾਂ ਤਰੀਕਿਆਂ ਦੇ ਇਲਾਵਾ ਹੋਰ ਵੀ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਵਿੱਚ ਤੁਸੀਂ ਮਹੀਨੇ ਦੇ ਵਿੱਚ 20 ਤੋਂ 30% ਜੋ ਆਪਣੀ ਸੇਵਿੰਗ ਆ ਉਹ ਕਰ ਸਕਦੇ ਹੋ, ਆਪਣੇ ਫਾਲਤੂ ਦੇ ਖਰਚਿਆਂ ਨੂੰ ਘਟਾ ਸਕਦੇ ਹੋ। ਜੇ ਅਸੀਂ ਗੱਲ ਕਰਦੇ ਹਾਂ ਕਿ ਇੱਕ ਮਹੀਨੇ ਵਿੱਚ 20 ਤੋਂ 30% ਦੀ ਜਿਹੜੀ ਅਮਾਉਂਟ ਆ ਤੁਹਾਨੂੰ ਦੇਖਣ ਨੂੰ ਛੋਟੀ ਲੱਗੇਗੀ, ਪਰ ਜੇ ਅਸੀਂ ਇਸ ਦੀ ਰਕਰਿੰਗ ਪੇਮੈਂਟ ਕਰਕੇ ਬੈਂਕ ਦੇ ਵਿੱਚ ਜਮ੍ਹਾਂ ਕਰਾ ਦਈਏ ਤੇ ਸਾਲ ਦੇ ਵਿੱਚ ਇਹੀ ਰਕਮ ਤੁਹਾਨੂੰ ਬਹੁਤ ਵੱਡੀ ਲੱਗੇਗੀ। ਇਸ ਦੇ ਨਾਲ ਨਾਲ ਜੇ ਅਸੀਂ ਇਹ ਵੀ ਦੇਖੀਏ ਕਿ ਜਦੋਂ ਇਹ ਰਕਮ ਵੱਡੀ ਹੋਏਗੀ, ਇਹਨੂੰ ਤੁਸੀਂ ਵੱਡੇ ਕਿਸੇ ਪ੍ਰੋਡਕਟ ਤੇ ਜਾਂ ਆਪਣੇ ਫਿਊਚਰ ਦੀ ਕਿਸੇ ਇਨਵੈਸਟਮੈਂਟ ਤੇ ਲਾਓਗੇ ਤਾਂ ਤੁਹਾਨੂੰ ਇਹ ਰੀਅਲਾਈਜ਼ ਹੋਏਗਾ ਕਿ ਤੁਸੀਂ ਸਾਲ ਦੇ ਵਿੱਚ ਔਰ ਸਾਲਾਂ ਦੇ ਵਿੱਚ ਕਿੰਨੇ ਪੈਸੇ ਸੇਵ ਕੀਤੇ, ਜੋ ਕਿ ਤੁਸੀਂ ਬਿਲਕੁਲ ਬਰਬਾਦ ਕਰ ਦੇਣੇ ਸੀ। ਅੱਜ ਮੈਂ ਤੁਹਾਡੇ ਨਾਲ ਉਹ ਤਰੀਕੇ ਸ਼ੇਅਰ ਕੀਤੇ ਨੇ ਜਿਨ੍ਹਾਂ ਦੇ ਨਾਲ ਤੁਸੀਂ ਆਪਣੇ ਪੈਸੇ ਸੇਵ ਕਰ ਸਕਦੇ ਹੋ ਔਰ ਆਪਣੇ ਆਸੇ-ਪਾਸੇ ਦੇ ਲੋਕਾਂ ਨੂੰ ਵੀ ਗਾਈਡ ਕਰ ਸਕਦੇ ਹੋ। ਔਰ ਮੈਨੂੰ ਲੱਗਦਾ ਕਿ ਤੁਹਾਡੇ ਕੋਲ ਵੀ ਬਹੁਤ ਸਾਰੇ ਅਜਿਹੇ ਤਰੀਕੇ ਹੋਣਗੇ ਜਿਹੜੇ ਤੁਸੀਂ ਲੋਕਾਂ ਦੇ ਨਾਲ ਸ਼ੇਅਰ ਕਰਨਾ ਚਾਹੋਗੇ, ਔਰ ਮੈਂ ਚਾਹੂੰਗਾ ਕਿ ਤੁਸੀਂ ਉਹ ਵਾਲੇ ਆਪਣੇ ਤਰੀਕੇ ਮੇਰੇ ਨਾਲ ਕਮੈਂਟ ਬਾਕਸ ਵਿੱਚ ਸ਼ੇਅਰ ਕਰੋ ਤਾਂ ਕਿ ਮੈਂ ਇਹ ਲੋਕਾਂ ਦੇ ਨਾਲ ਸ਼ੇਅਰ ਕਰਾਂ, ਤਾਂ ਕਿ ਲੋਕਾਂ ਦੀ ਹੈਲਪ ਕਰ ਸਕੀਏ। ਜੇ ਤੁਸੀਂ ਕਹਿੰਦੇ ਹੋ ਕਿ ਮੈਂ ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਬਣਾਵਾਂ ਤਾਂ ਪਲੀਜ਼ ਤੁਸੀਂ ਕਮੈਂਟ ਕਰਕੇ ਦੱਸੋ ਔਰ ਟੌਪਿਕ ਵੀ ਦੱਸੋ, ਤਾਂ ਕਿ ਆਪਾਂ ਡਿਟੇਲ ਦੇ ਵਿੱਚ ਉਹਨਾਂ ਟੌਪਿਕਸ ਨੂੰ ਕਵਰ ਕਰੀਏ। ਔਰ ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.